ਮੀਂਹ ਦੇ ਪਾਣੀ ਨੇ ਨਗਰ ਨਿਗਮ ਦੀ ਖੋਲੀ ਪੋਲ, ਫਗਵਾੜਾ ਦੀਆਂ ਸੜਕਾਂ ਦਾ ਹੋਇਆ ਬੁਰਾ ਹਾਲ। ਕਚਹਿਰੀ ਦੇ ਸਾਹਮਣੇ ਪੁਲ ਦੇ ਥੱਲੇ ਪਾਣੀ ਦੇ ਕਾਰਨ ਖੱਡੇ ਵਿੱਚ ਫਸੀ ਕਾਰ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਹਾਂਜੀ ਸਰ, ਇੱਕ ਜਿਹੜਾ ਪੁਲ ਦੇ ਥੱਲੇ ਪਾਣੀ ਦੀ ਬੜੀ ਸਮੱਸਿਆ ਹੋ ਰਹੀ ਹੈ ਬਰਸਾਤਾਂ ਦੇ ਦਿਨਾਂ ਨੂੰ ਦੇਖਦੇ ਹੋਏ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਸਰ, ਪਹਿਲਾਂ ਤਾਂ ਮੈਂ ਨਗਰ ਦਾ ਬੜਾ ਆਭਾਰੀ ਹਾਂ ਕਿ ਉਹਨਾਂ ਨੇ ਇਸ ਨੂੰ ਲਿਆ ਕਿ ਜਿਹੜੇ ਲੋਕਾਂ ਨੂੰ ਤਕਲੀਫ ਹੋ ਰਹੀ ਹੈ ਇੰਨੀ ਬੜੀ, ਇੱਕ ਤਾਂ ਚਾਚੋਕੀ ਦਾ ਪਾਸ ਤੇ ਮਾਡਲ ਟਾਊਨ ਦਾ ਪਾਸ, ਇੱਥੇ ਇੰਨੀ ਜ਼ਿਆਦਾ ਦਿੱਕਤ ਹੈ। ਥੋੜ੍ਹਾ ਮੀਂਹ ਪੈਣ ਦੇ ਨਾਲ ਇੱਥੇ ਇੰਨਾ ਇਕੱਠਾ ਪਾਣੀ ਹੋ ਜਾਂਦਾ ਹੈਗਾ ਕਿ ਸਕੂਟਰ ਲੰਘਣਾ ਦਾ ਬਹੁਤ ਹੀ ਮੁਸ਼ਕਲ ਹੈ। ਰੋਜ਼ ਉੱਥੇ ਐਕਸੀਡੈਂਟ ਹੋ ਰਹੇ ਹੈਗੇ ਆ। ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈਗਾ ਤਾਂ ਜੋ ਕਿ ਜਿਹੜੀਆਂ ਕੀਮਤੀ ਜਾਨਾਂ ਹੈਗੀਆਂ ਉਹਨਾਂ ਤੋਂ ਉਹਨਾਂ ਨੂੰ ਬਚਾਇਆ ਜਾ ਸਕੇ। ਸੈਕੰਡਲੀ, ਗਰਮੀ ਦੇ ਮੌਸਮ ਦੇ ਵਿੱਚ ਬਰਸਾਤੀ ਪਾਣੀ ਇੰਨਾ ਇਕੱਠਾ ਹੋ ਰਿਹਾ, ਡੇਂਗੂ ਦਾ ਖਤਰਾ, ਮੱਛਰ ਇੰਨਾ ਇਕੱਠਾ ਹੋ ਰਿਹਾ, ਲੋਕਾਂ ਦੇ ਹਸਪਤਾਲ ਭਰੇ ਪਏ ਸਾਰੇ। ਜਿਸ ਕਰਕੇ ਕਿਰਪਾ ਕੀਤੀ ਜਾਵੇ ਇਹਨਾਂ 'ਤੇ, ਉਹਨੂੰ ਠੀਕ ਕਰਾਇਆ ਜਾਵੇ। ਧੰਨਵਾਦ।
ਆਪਣਾ ਰਕੇਸ਼ ਕੁਮਾਰ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਬਰਸਾਤ ਦੇ ਪਾਣੀ ਨੂੰ ਲੈ ਕੇ?
ਬਰਸਾਤ ਦੇ ਪਾਣੀ ਨਾਲ ਇੰਨਾ ਪਾਣੀ ਖੜਾ ਹੋ ਜਾਂਦਾ ਨਾ ਵੀ ਇੱਥੇ ਆਉਣ ਜਾਣ ਵਾਲੇ ਬੰਦੇ ਸਾਰੇ ਪਾਣੀ ਦੇ ਵਿੱਚ ਭਿੱਜ ਜਾਂਦੇ ਆ। ਉਹਨਾਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਆ, ਕਮੇਟੀ ਘਰ ਵਾਲਿਆਂ ਨੂੰ ਚਾਹੀਦਾ, ਨਗਰ ਕੌਂਸਲ ਨੂੰ ਚਾਹੀਦਾ ਵੀ ਇਹ ਪਾਣੀ ਜਲਦ ਤੋਂ ਜਲਦ ਕੱਢਿਆ ਜਾਵੇ। ਵੀ ਉੱਥੇ ਟੋਇਆ ਐਡਾ ਵੱਡਾ ਵਾ, ਉਹ ਬੈਰੀਅਲ ਜਿਹਾ ਪਿਆ ਹੋਇਆ ਤੇ ਉੱਥੇ ਸਾਰਾ ਮਤਲਬ ਕਿ ਨਾ ਆ ਐਕਸੀਡੈਂਟ ਹੋਣੀ, ਅੱਧਾ ਘੰਟਾ ਪਹਿਲਾਂ ਹੋਇਆ ਐਕਸੀਡੈਂਟ।
ਕੋਈ ਗੱਡੀ ਗੁੱਡੀ ਵੀ ਪਲਟੀ ਆ?
ਆ, ਗੱਡੀ ਵੀ ਪਲਟੀ ਸੀ ਹੁਣ।
ਤੇ ਵਿੱਚ ਸਵਾਰੀਆਂ ਠੀਕ ਠਾਕ ਆ ਸਭ?
ਹਾਂ, ਸਵਾਰੀਆਂ ਠੀਕ ਠਾਕ ਆ, ਬਚਾਅ ਹੋ ਗਿਆ, ਪਰ ਠੀਕ ਠਾਕ ਸਭ ਚਲੇ ਗਿਆ ਆਪਣਾ।